ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਟਾਈਮ ਹੈ ਜਿਹੜਾ ਟਾਈਮ ਅੰਮ੍ਰਿਤ ਵੇਲੇ ਦਾ, ਪੰਜ ਵੱਜ ਚੁੱਕੇ ਨੇਗੇ। ਆਪਾਂ ਨਹਾ ਲਏ, ਨਹਾ ਕੇ ਆਪਾਂ ਨੇ ਪਹਿਲਾਂ ਇਸ ਤੋਂ ਬਾਅਦ ਉੱਠ ਕੇ ਆਪਾਂ ਚਾਹ ਬਣਾ ਲਈ। ਚਾਹ ਬਣਾ ਕੇ ਆਪਾਂ ਨਹਾਇਆ, ਇਸ਼ਨਾਨ ਕਰਿਆ ਏ। ਅੱਜ ਹੈਗਾ ਜੀ ਮੱਸਿਆ ਦਾ ਦਿਹਾੜਾ। ਹੁਣ ਆਪਾਂ ਧਰਦੇ ਹਾਂ ਖੀਰ, ਆਪਾਂ ਖਵਾਵਾਂਗੇ ਰੋਟੀ। ਚਲੋ ਜੀ, ਆਪਾਂ ਤੁਹਾਨੂੰ ਬਾਹਰੇ ਚੱਲਦੇ ਹਾਂ, ਤੁਹਾਨੂੰ ਦਿਖਾਉਣਾ ਜੀ। ਬਹੁਤ ਹਨੇਰਾ ਪਿਆ ਹੈਗਾ। ਆਪਾਂ ਚਾਹ ਬਣਾ ਚੁੱਕੇ ਹਾਂ। ਚਲੋ ਜੀ, ਆਪਾਂ ਖੀਰ ਬਣਾਉਣੀ ਸਟਾਰਟ ਕਰਦੇ ਹਾਂ। ਲਓ ਜੀ, ਹਜੇ ਪੂਰਾ ਫੁੱਲ ਹਨੇਰਾ। ਉਹ ਦੇਖੋ, ਆਪਣੇ ਮੱਝਾਂ ਖੜੀਆਂ ਹੋ ਗਈਆਂ। ਆਪਾਂ ਇਹਨਾਂ ਦਾ ਗੋਹਾ ਕੱਢ ਕੇ ਫਿਰ ਆਪਾਂ ਇਹਨਾਂ ਨੂੰ ਕੱਖ ਕੰਡਾ ਪਾ ਦਈਏ। ਤਾਂ ਬਹੁਤ ਹਨੇਰਾ ਹੋ ਰਿਹਾ ਹੈਗਾ। ਚਲੋ ਜੀ, ਆਪਾਂ ਚੱਲਦੇ ਹਾਂ ਰਸੋਈ 'ਚ। ਆਹ ਦੇਖੋ, ਚੌਲ ਆਪਾਂ ਨੇ ਪਾਣੀ 'ਚ ਭਿਉਂ ਰੱਖੇ ਨੇ, ਧੋ ਤੇ ਆਪਾਂ ਨੇ ਥੋੜਾ ਜਿਹਾ ਪਾਣੀ ਪਾ ਲਿਆ ਸੀਗਾ। ਲਓ ਜੀ, ਪਾਣੀ ਜਿਹੜਾ ਇਹਦੇ ਵਿੱਚੋਂ ਆਪਾਂ ਕੱਢ ਦਾਂਗੇ, ਜੱਗ 'ਚ ਕੱਢ ਦਾਂਗੇ। ਦੇਖੋ, ਆਹ ਕੱਲੇ ਚੌਲ ਰਹਿ ਗਏ, ਆਪਾਂ ਇਹ ਥੋੜੇ ਜਿਹੇ ਪਾਣੀ 'ਚ ਪਾ ਦਾਂਗੇ। ਲਓ ਜੀ, ਆਪਾਂ ਜਿਹੜੀ ਪਾਣੀ 'ਚ ਥੋੜੇ ਜਿਹੇ ਰਹਿ ਸੀ ਨਾ, ਚ ਪਾਣੀ ਸਾਰਾ ਖਤਮ ਹੋ ਗਿਆ। ਆ ਦੇਖੋ, ਕਿੰਨੇ ਚੌਲ ਰਹਿ ਗਏ। ਇਹ ਫਿਰ ਪਾਣੀ ਤਾਂ ਆਪ ਅਸੀਂ ਥੱਲੇ ਨਹੀਂ ਲੱਗੂਗੀ। ਆਪਾਂ ਪਾਉਣੇ ਇਹਦੇ ਵਿੱਚ ਦੁੱਧ। ਦੁੱਧ ਆਪਾਂ ਰਾਤ ਪੁਣ ਕੇ ਧਰ ਲਿਆ ਸੀਗਾ। ਕੁਛ ਆਪਾਂ ਚ ਡੋਲੂ ਚ ਪਾ ਦਾਂਗੇ। ਇਹ ਆਪਾਂ ਸਰਾਧਾਂ ਦੀ ਮੱਸਿਆ ਨੂੰ ਰੋਟੀ ਖਵਾਉਣੀ, ਇੱਕ ਆਪਾਂ ਖਵਾਵਾਂਗੇ ਦੀਵਾਲੀ ਵੇਲੇ। ਹੁਣ ਆਪਾਂ ਖੀਰ ਧਰ ਕੇ ਚਾਹ ਪੀ ਕੇ ਉਸ ਤੋਂ ਬਾਅਦ ਆਪਾਂ ਕੱਪੜੇ ਧੋ ਦਈਏ, ਕਿਉਂਕਿ ਰੋਟੀ ਖਵਾਉਣ ਤੋਂ ਪਹਿਲਾਂ ਪਹਿਲਾਂ ਨਾ ਆਪਾਂ ਕੱਪੜੇ ਧੋ ਦਿੰਦੇ ਹੁੰਦੇ ਆ। ਉਸ ਤੋਂ ਬਾਅਦ ਆਪਾਂ ਕੱਪੜੇ ਨਹੀਂ ਧੋਂਦੇ ਹੈਗੇ। ਫਿਰ ਆਪਣੇ ਨਾਲੇ ਖੇਤ ਲੱਸੀ ਪਾ ਜਾਣਗੇ, ਨਾਲੇ ਆਪਾਂ ਘਰੇ ਆਪਣੇ ਪੰਡਤ ਆਉਣਗੇ ਰੋਟੀ ਖਾਣ। ਹੁਣ ਆਪਾਂ ਖੀਰ ਬਣਾ ਦਿੰਦੇ ਆ। ਆਪਣੇ ਕੱਪੜੇ ਦੇ ਨਾਲ ਆਪਾਂ ਵਿਹੜਾ ਸੁੰਬਰ ਲਾਂਗੇ, ਧਾਰ ਧੂਰ ਚੋ ਲਾਂਗੇ। ਤੇ ਦੁੱਧ ਪਾਤਾ ਚ ਚ ਉਬਾਲੀ ਆ ਜੂਗੀ। ਹੁਣ ਤੇ ਆਪਾਂ ਚਾਹ ਪੀ ਲੈਂਦੇ ਆ ਬਹਿ ਕੇ। ਲਓ ਜੀ, ਆਹ ਨਾ ਬਦਾਮ ਆਪਾਂ ਨੇ ਰਾਤ ਭਿਉਂਤੇ ਸੀਗੇ, ਇਹਨਾਂ ਨੂੰ ਆਪਾਂ ਛਿੱਲ ਲਾਂਗੇ। ਛਿੱਲ ਕੇ ਆਪਾਂ ਫਿਰ ਆਪਾਂ ਚੀਰ ਕੇ ਪਾ ਦਾਂਗੇ ਖੀਰ 'ਚ, ਤੇ ਆਪਾਂ ਐਵੇਂ ਛਿਲਕਾ ਲਾ ਦਾਂਗੇ ਸਾਰਾ। ਨਾਲੇ ਆਪਾਂ ਉਧਰ ਧਰਤੀ ਖੀਰ, ਓਨੇ ਚਿਰ 'ਚ ਆਪਾਂ ਨਾਲੇ ਬਦਾਮ ਛਿੱਲ ਲੈਂਦੇ ਹਾਂ, ਨਾਲੇ ਆਪਾਂ ਦੇਖੋ ਉਧਰ ਚਾਹ ਪੀ, ਆਪਾਂ ਚਾਹ ਪੀ ਲੈਂਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਛਿੱਲ ਕੇ ਆਪਾਂ ਨਾ ਫਿਰ ਚੀਰ ਲਾਂਗੇ ਇਹਨਾਂ ਨੂੰ। ਚਲੋ ਜੀ, ਆਪਾਂ ਚਾਹ ਪੀ ਲਈਏ, ਛੇਤੀ ਛੇਤੀ ਆਪਾਂ ਕੰਮ ਕਰਦੇ, ਫਿਰ ਆਪਾਂ ਰੋਟੀ ਖਵਾਵਾਂਗੇ। ਲਓ ਜੀ, ਖੀਰ ਆਪਾਂ ਨੇ ਬਣਾ ਲਈ, ਆਪਾਂ ਨੇ ਧਿਆਣੀਆਂ ਨੂੰ ਖਵਾਤੀ, ਆਪਣੇ ਖੇਤ ਵੀ ਲੱਸੀ ਪਾ ਜਾਂਦੀ। ਹੁਣ ਆਪਣੇ ਪੰਡਤ ਬਾਬਾ ਜੀ ਆਉਣਗੇ, ਜਾਂ ਆਪਾਂ ਵੀ ਬਾਜ਼ਾਰ 'ਚ ਘਰ ਆ ਨੇੜੇ ਆਪਣੇ, ਨਹੀਂ ਆਪਾਂ ਫਿਰ ਘਰੇ ਫੜਾ ਆਵਾਂਗੇ। ਉਹ ਨਾ ਬਿਮਾਰ ਨੇ ਵਿਚਾਰੇ, ਆ ਤੁਰਿਆ ਨਹੀਂ ਜਾਂਦਾ, ਬਜ਼ੁਰਗ ਹੋ ਗਏ ਹੁਣ। ਚਲੋ ਆਪਾਂ ਦੇਖਦੇ ਹਾਂ, ਫੋਨ ਕਰਦੇ ਹਾਂ। ਉਹ ਕਹਿੰਦੇ ਸੀ ਵੀ ਮੇਰਾ ਪੋਤਾ ਗਿਆ ਹੈ ਗਰਾਊਂਡ, ਜੇ ਉਹ ਆ ਗਿਆ ਤਾਂ ਆ ਜਾਣਗੇ, ਨਹੀਂ ਆਪਾਂ ਘਰੇ ਫੜਾ ਆਵਾਂਗੇ। ਉਹ ਦੇਖੋ ਸੀ, ਕੱਪੜੇ ਆਪਾਂ ਨੇ ਪਹਿਲਾਂ ਧੋਤੇ ਸੀਗੇ, ਕੱਪੜੇ ਧੋ ਕੇ ਆਪਾਂ ਕੰਮ ਨਿਬੇੜਤੇ ਸਾਰੇ।
ਆ ਲਓ ਜੀ, ਆਹ ਵਾਲੀ ਨਾ ਆਪਣੇ ਪੰਡਤ ਬਾਬੇ ਦੀ ਰੋਟੀ ਹੈ। ਇਹ 'ਚ ਆਪਾਂ ਖੀਰ ਪਾਈ ਪਈ ਆ। ਆਹ ਆਪਣੇ ਸਵਾ ਦੋ ਮੀਟਰ ਕੱਪੜਾ ਹੁੰਦਾ ਤੇ ਆਪਣੇ ਦਾਣਿਆਂ ਦਾ ਥਾਲ। ਇਹ ਆਪਣੇ ਪੈਸੇ ਹੁੰਦੇ ਨੇ, ਜਿੰਨੀ ਆਪਣੀ ਸ਼ਰਧਾ ਹੁੰਦੀ ਆਪਾਂ ਦੇ ਦਿੰਦੇ ਆ। ਚਲੋ ਜੀ, ਇਹ ਸੀਗੀ ਆਪਣੀ ਰੋਟੀ। ਆਪਾਂ ਜਦੋਂ ਹੁਣ ਆ ਗਏ ਨਾ ਖੇਤੋਂ, ਆਪਣੇ ਗਏ ਹੋਏ ਨੇ ਖੇਤ ਲੱਸੀ ਪਾਉਣ, ਫਿਰ ਆਪਾਂ ਉਹਨਾਂ ਦੇ ਘਰੇ ਪਹੁੰਚਾ ਦਾਂਗੇ ਜਾਂ ਫਿਰ ਆਪਣੇ ਘਰੇ ਆ ਜਾਣਗੇ। ਲਓ ਜੀ, ਕੰਮ ਧੰਦੇ ਆਪਾਂ ਸਾਰੇ ਨਿਬੇੜ ਤੇ ਰੋਟੀ ਆਪਾਂ ਨੇ ਖਵਾਤੀ, ਨਾਲੇ ਪੰਡਤ ਬਾਬਾ ਜੀ ਨੂੰ ਖਵਾਤੀ, ਨਾਲੇ ਆਪਣੇ ਘਰੇ ਧਿਆਣੀਆਂ ਨੂੰ ਖਵਾਤੀ। ਆਪਾਂ ਨੇ ਮੱਝਾਂ ਮੁੱਝਾਂ ਬੰਨ੍ਹਤੀਆਂ, ਸਾਰੇ ਕੰਮ ਕਰਕੇ। ਚਲੋ ਜੀ, ਆਪਾਂ ਨੌ ਸਾਢੇ ਨੌ ਵੱਜ ਗਏ, ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਆਪਣੇ ਹਰ ਮਹੀਨੇ ਮੱਸਿਆ ਭਰਦੇ ਆ ਆਪਣੇ ਗੁਰਦੁਆਰਾ ਸਾਹਿਬ ਜੀ, ਨਾਲੇ ਸੰਗਰਾਂਦ ਆਏ ਮਹੀਨੇ ਮਨਾਈ ਜਾਂਦੀ ਆ। ਚਲੋ ਜੀ, ਆਪਾਂ ਚੱਲਦੇ ਹਾਂ, ਨਾਲੇ ਤੁਹਾਡੇ ਦਰਸ਼ਨ ਕਰਾਉਣੇ। ਚਲੋ ਨਾਲੇ ਆਪਾਂ ਮੱਸਿਆ ਵਾਲੇ ਦਿਨ ਆਪਾਂ ਮੱਥਾ ਟੇਕਣਾ ਜੀ, ਮੱਸਿਆ ਦਾ ਦਿਹਾੜਾ ਕਰਕੇ। ਚਲੋ ਜੀ, ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ।
ਜੋੜੇਗਾ। ਸੋ ਸੰਗਤਾਂ ਨੂੰ ਬੇਨਤੀ ਹੈ ਭਾਈ, ਇਸੇ ਤਰ੍ਹਾਂ ਬੈਠ ਕੇ ਆਈ ਜਾਂਦੇ ਪਾਸੋਂ ਗੁਰ ਇਤਿਹਾਸ ਸਰਵਣ ਕਰੋ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਗੁਰ ਮਿਲਿਆ ਪਰਮੇਸ਼ਰ ਮਿਲਿਆ, ਗੁਰ ਮਿਲਿਆ ਪਰਮੇਸ਼ਰ ਮਿਲਿਆ, ਮੇਰੇ ਗਮ ਨਾ ਰਹਿ ਗਏ ਬਾਕੀ। ਬੂਹੇ ਖੋਲ ਬਹਿਸ਼ਤਾਂ ਵਾਲੇ, ਬੰਦ ਕਰ ਦੇ ਗਮਾਂ ਵਾਲੀ ਤਾਕੀ। ਮੈਂ ਨੀਵਾਂ
ਚਾਹੁੰਦੀ ਦਰਸ਼ਨ ਧਾਰਿਆਂ ਨੂੰ ਤੁਹਾਡੇ ਆਲੂਰ, ਤੇਰੇ ਆਲੂਰ ਨਜ਼ਾਰਿਆਂ ਨੂੰ।
ਬਖਸ਼ੋ ਜੀ ਮੰਦੇ ਬੂੜੀ ਨੂੰ ਤੇ ਚਰਨ ਸ਼ਰਨ ਦੀ ਧੂੜੀ ਨੂੰ, ਦੇ ਪ੍ਰੀਤ ਪ੍ਰੀਤਮਾ ਗੂੜੀ ਨੂੰ। ਕੀ ਮੰਗਣਾ ਹੋਰ ਸਦਾਈਆਂ ਦੀ, ਤੁਹਾਡੇ ਦਰ ਆਸਾਂ, ਤੁਹਾਡੇ ਦਰ ਆਸਾਂ ਲਾਈਆਂ ਨੇ।
ਰਜ਼ਾਂ ਦੀਨ ਦਿਆਲੀ ਜੀ, ਅੰਦਰ ਤੇ ਖੜੇ ਸਵਾਲੀ ਜੀ, ਮੋੜੋ ਨਾ ਕਿਧਰੇ ਖਾਲੀ ਜੀ। ਉਹ ਚਾਹੁੰਦੀ ਦਰਸ਼ਨ ਧਾਰਿਆਂ ਨੂੰ ਤੁਹਾਡੇ ਆਲੂਰ, ਤੇਰੇ ਆਲੂਰ ਨਜ਼ਾਰਿਆਂ ਨੂੰ।
ਬਖਸ਼ੋ ਜੀ ਮੰਦੇ ਮੂੜੀ ਨੂੰ ਤੇ ਚਰਨ ਸ਼ਰਨ ਦੀ ਧੂੜੀ ਨੂੰ, ਦੇ ਪ੍ਰੀਤ ਪ੍ਰੀਤਮਾ ਗੂੜੀ ਨੂੰ। ਕੀ ਮੰਗਣਾ ਹੋਰ ਸਦਾਈਆਂ ਦੀ, ਤੁਹਾਡੇ ਦਰ ਆਸਾਂ, ਤੁਹਾਡੇ ਦਰ ਆਸਾਂ ਲਾਈਆਂ ਨੇ।
ਇਸ ਬਾਰੇ ਭਾਈ ਗੁਰਦਾਸ ਜੀ ਵਰਣਨ ਕਰਦੇ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜੈ ਚੱਲ ਸਤਿਗੁਰ ਓਟ ਪੰਜਾ ਆਗੇ ਹੋਏ ਇੱਕ ਹੈ। ਹੁਣ ਯਾਦ ਰੱਖੋ, ਇੱਕ ਇੱਕ ਸੰਗਤ ਤੁਸੀਂ ਪਹੁੰਚੇ ਜਾਂ ਪਹੁੰਚ ਰਹੇ ਹੋ, ਭਾਈ ਗੁਰਦਾਸ ਜੀ ਕਹਿੰਦੇ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਜਾਏ, ਮੱਥਾ ਟੇਕੇ, ਆਪਾਂ ਦੇਗ ਕਰਾਇਆ ਏ, ਆਪਾਂ ਆ ਗਏ ਜੀ ਘਰੇ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ।